ਇਹਦਾ ਮੈਂ ਮਿਕਸ ਕਰ ਰਹੀ ਹਾਂ ਬਸ।
ਲਓ ਬਈ, ਇਹ ਕੀ ਕੀ ਮਿਕਸ ਕਰਤਾ ਤੁਸੀਂ? ਕੀ ਬਣਾਉਣ ਲੱਗੇ ਆ?
ਸ਼ੱਕਰ ਪਾਰੇ ਗੁੜ ਵਾਲੇ।
ਗੁੜ ਵਾਲੇ ਸ਼ੱਕ- ਸ਼ੱਕਰ ਪਾਰੇ, ਕੀ ਬਾਤ ਹੈ।
ਹਮ।
ਇਹ ਕੀ ਹੈ? ਆਟਾ, ਮੈਦਾ ਤੇ ਉਹ,
ਮੈਦਾ। ਉਹ ਗੁੜ ਦਾ ਸੀਰਾ ਹੈ ਤੇ ਵਿੱਚ ਸੌਂਫ ਪਾ ਕੇ।
ਅੱਛਾ, ਪਾਣੀ ਦੇ ਵਿੱਚ ਗੁੜ ਘੋਲਿਆ ਹੈ, ਵਿੱਚ ਸੌਂਫ।
ਹੂੰ ਹੂੰ।
ਹੁਣ ਇਹਨਾਂ ਨੂੰ ਇਦਾਂ ਗੁੰਨਣਾ ਹੈ।
ਬਸ ਬਸ, ਗਰਮ ਹੈ ਇਹ ਥੋੜਾ ਜਿਹਾ।
ਹੁਣ ਤਾਂ ਸਾਰੇ ਹੀ ਪੈ ਜਾਣਾ ਸੀ ਵਿੱਚ।
ਹੂੰ।
ਸਾਰੇ ਪੈ ਜਾਣਾ ਸੀ ਹੁਣ।
ਕਿੱਦਾਂ?
ਭੱਜਾ ਭੱਜਾ, ਹਾਂ, ਦਬਕਾ ਮਾਰ ਦੇ, ਦਬਕਾ ਮਾਰ ਦੇ।
ਬਸ।
ਸਹੀ ਹੈ, ਇਦਾਂ ਥੋੜਾ ਥੋੜਾ ਪਾਈ ਚਲੋ, ਗੁੰਨੀ ਚਲੋ, ਹਨਾ।
ਫਿਰ ਸਾਰੇ ਚ ਮਿਕਸ ਵੀ ਇਦਾਂ ਹੀ ਹੋਣਾ ਨਾ, ਨਹੀਂ ਤਾਂ ਫਿਰ ਉਹ ਕਿਤੇ ਕਿਤੇ ਫਿੱਕਾ ਰਹਿ ਜਾਣਾ ਤੇ ਕਿਤੇ ਕਿਤੇ ਮਿੱਠਾ ਹੋ ਜਾਣਾ।
ਹੂੰ, ਸਹੀ ਹੈ। ਹੂੰ, ਹੋ ਗਿਆ ਬਸ ਇਹ।
ਬਸ ਹੁਣ ਇਹਨੂੰ, ਹਾਂ, ਬਸ ਹੁਣ ਇਹਨੂੰ ਅੱਧਾ ਘੰਟਾ ਰੈਸਟ ਤੇ ਰੱਖਣਾ। ਫਿਰ ਉਸ ਤੋਂ ਬਾਅਦ ਥੋੜਾ ਜਿਹਾ ਗੁੰਨ ਕੇ ਫਿਰ ਇਹਦੇ ਪੇੜੇ ਕਰਕੇ ਬਣਾ ਦੇਣੇ।
ਹੂੰ, ਅੱਧਾ ਘੰਟਾ ਸੌਣ ਦੇਣਾ ਇਹਨੂੰ, ਨੀਂਦ ਪੂਰੀ ਕਰ ਲੂਗਾ।
ਹਾਂ। ਹੂੰ।
ਚਲ ਠੀਕ ਹੈ ਬਈ।
ਮੋਇਨ ਜਿਹਾ ਛੱਡ ਦੂਗਾ ਨਾ।
ਓਕੇ, ਸੈੱਟ ਹੋ ਗਿਆ ਸੈੱਟ।
ਹੂੰ।
ਹੁਣ ਇਦਾਂ ਕਰਕੇ ਇਹਨੂੰ, ਅੱਛਾ, ਇੰਨੀ ਕੁ ਰੋਟੀ ਵੇਲ ਕੇ, ਅੱਛਾ, ਇੱਧਰ ਤੇਲ ਵੀ ਗਰਮ ਹੋ ਰਿਹਾ ਹੈ।
ਹੂੰ।
ਠੀਕ ਹੈ,
ਬਸ ਇਹਨੇ ਪਤਲੇ ਪਤਲੇ ਹੀ ਰੱਖਣੇ ਆ।
ਬਰਫੀ ਵਾਂਗੂ ਆਪੇ ਫੁੱਲ ਜਾਣਗੇ, ਹਨਾ।
ਹੂੰ।
ਠੀਕ ਹੈ। ਕਿੰਨੇ, ਅੱਧਾ ਇੰਚੀ ਹੋਣੇ? ਅੱਧਾ ਇੰਚੀ ਤੋਂ ਵੀ ਘੱਟ ਹੋਣਾ। ਨਹੀਂ ਨਹੀਂ, ਅੱਧਾ ਇੰਚੀ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਨਾ। ਡਬਲ ਰੋਟੀ ਲਾ ਲਾ, ਇੱਕ ਰੋਟੀ ਡਬਲ, ਜਿੱਦਾਂ ਦੋ ਰੋਟੀਆਂ ਜਿੰਨੀ ਮੋਟਾ।
ਬਸ ਰੋਟੀ ਜਿੰਨਾ ਹੀ ਵੇਲਣਾ ਇਹਨੇ ਆਪੇ ਹੀ, ਕਿਉਂਕਿ ਉਹ ਮੈਦਾ ਹੈ, ਉਹਨੇ ਆਪੇ ਹੀ ਉਹਨਾਂ ਕੁ ਉਹ ਹੋਣਾ ਹੈ।
ਅੱਛਾ,
ਥੋੜਾ ਬਹੁਤਾ ਤਾਂ।
ਨਾਰੀਅਲ।
ਇੱਦਾਂ ਰੋਟੀ ਵੇਲ ਕੇ ਤੇ ਇੱਦਾਂ ਕੱਟ ਮਾਰ ਦੇਣੇ ਨਾ ਬਸ।
ਹੂੰ।
ਆਪਾਂ ਬਰਫੀ ਵੀ ਤਾਂ ਬਣਾਈ ਸੀ ਇੱਦਾਂ ਹੀ, ਹੈ ਨਾ?
ਹੂੰ।
ਬਸ ਇੱਦਾਂ ਛੋਟੇ ਛੋਟੇ ਪੀਸ ਕਰ ਦੇਣੇ, ਮੁੜ ਕੇ ਤੇਲ 'ਚ ਫਰਾਈ, ਹੈ ਨਾ।
ਰੁਕ ਜੋ, ਹਲੇ ਇਹਦੀ ਬਾਅਦ ਚ ਬਣਾ।
ਸ਼ੈਲਫ ਉਹ ਹੈ।
ਚੱਲ ਬਈ, ਹਾਂ, ਅੱਜ ਆਪਾਂ ਗੈਸ ਨਹੀਂ ਨੀਚੇ ਰੱਖਿਆ ਨਾ।
ਤੇ ਵੈਸੇ ਵੀ ਨਹੀਂ ਬਣਨੇ, ਕਿਉਂਕਿ ਇਹ ਸ਼ੈਲਫ ਤੇ ਹੀ ਉਹ ਉਹ ਹੁੰਦਾ ਨਾ ਥੋੜਾ ਜਿਹਾ ਆਟਾ।
ਹੂੰ,
ਵੇਲ ਵੀ ਸ਼ੈਲਫ ਤੇ ਹੀ ਹੋਣੇ ਆ ਇਹ।
ਉਦਾਂ ਤਾਂ ਇੱਥੇ ਟੇਬਲ ਤੇ ਰੱਖ ਕੇ ਉੱਤੇ ਵੀ ਕਰ ਸਕਦੀ ਸੀ ਜਾਂ ਚਕਲੇ ਤੇ, ਹਨਾ?
ਚਕਲੇ ਤੇ ਨਹੀਂ ਵੇਲਿਆ ਜਾਂਦਾ।
ਹੂੰ ਹਾਰਡ ਹੁੰਦਾ ਤਾਂ ਕਰਕੇ।
ਨਾ। ਥੋੜੇ ਜਿਹੇ ਬਣਾ ਦੇਣੇ ਸੀ ਨਾ ਰਾਣੀ, ਕਿਉਂਕਿ ਤੇਲ ਜ਼ਿਆਦਾ ਹੈ ਤੇ ਆਪਣੇ ਕੋਲ ਉਹ।
ਚਲ ਇੱਕ ਵਾਰੀ ਆਹ ਫਰਾਈ ਹੋ ਜਾਣਗੇ ਉਹਨੇ ਨੂੰ, ਫਿਰ ਵੇਲ ਲਓ। ਹੂੰ ਦਿਖਾਈ ਉੱਪਰ ਚੱਕੀ ਮਾੜਾ ਜਿਹਾ, ਉੱਪਰ ਚੱਕੀ ਇੱਕ ਵਾਰੀ, ਕਿੱਦਾਂ ਦੇ ਬਣੇ? ਹਾਂ, ਸਹੀ ਆ। ਹੂੰ ਹੋ ਰਹੇ ਨਾ ਫਰਾਈ? ਹਾਂ ਦੇ। ਹੂੰ
ਮਿੱਠਾ ਚੈੱਕ ਕਰ ਲਓ।
ਹੋ ਗਏ, ਠੀਕ ਹੈ, ਨੋਰਮਲ ਜਿਹਾ ਹੀ ਹੈ।
ਹੂੰ ਕੀ ਬਾਤ ਆ, ਕਲਰ ਦੇਖਣਾ ਵਧੀਆ ਆਇਆ।
ਦੇ ਦਿਓ ਮੈਨੂੰ, ਮੈਂ ਕਿਹਾ ਸੀ ਰੋਟੀ ਮੈਨੂੰ ਦੇ ਦਿਓ, ਇੱਕ ਪੇੜਾ ਵੇਲ ਲਓ ਤੁਸੀਂ, ਕਿਉਂਕਿ ਤੇਲ ਉਹ ਹੋ ਰਿਹਾ ਹੈ।
ਆ ਲੈ ਤੂੰ
ਗੈਸ ਬੰਦ ਕਰਨਾ ਪੈਣਾ ਮੈਨੂੰ ਫਿਰ।
ਕੀ ਬਾਤ ਆ ਵੀ, ਕਰਾਰੇ ਕਰਾਰੇ ਕਿੰਨੇ ਸੋਹਣੇ ਬਣੇ ਆ।
ਆ ਜਾ ਸਾਹਿਬ ਇੱਧਰ, ਤੂੰ ਕੱਟ ਕੇ ਉਹ ਪਾਈ ਜਾ ਉਹਦੇ ਵਿੱਚ ਅੱਧੇ ਜਿਹੇ।
ਹੂੰ
ਆ ਲੈ, ਇੱਕ ਪੇੜਾ ਬਣਾ ਉਦੋਂ ਤੱਕ।
ਆ ਤੂੰ ਪੀੜਾ ਕਰ ਦੇ ਇਹਨਾਂ ਨੂੰ।
ਪੇੜਾ ਬਣਾ ਲਈ ਇਹਦਾ ਇੱਧਰ।
ਗਰਮ ਹੈ ਚੂਲਾ,
ਲੈ ਵੀ ਬਣੇ ਬੜੇ ਘੈਂਟ ਆ, ਕਰਾਰੇ ਕਰਾਰੇ।
ਇਹ ਚੱਕ ਲੈ ਆਪਣਾ
ਆ ਦੇਖੋ, ਆਵਾਜ਼ ਆ ਰਹੀ
ਪਾਦੀ।
ਚਰ ਚਰ ਦੀ, ਕਰਾਰੇ ਕਰਾਰੇ ਬਣੇ। ਔਰ ਪਰ ਜਦੋਂ ਮੂੰਹ 'ਚ ਰੱਖਦੇ ਨਾ, ਹੱਲੇ ਤਾਜ਼ੇ ਕਰਕੇ ਹਲੇ ਸੌਫਟ ਹੈ।
ਸੌਫਟ ਹੈ, ਸੁੱਕ ਗਏ ਹੋਣਗੇ ਨਾ।
ਹਾਂ, ਹੂੰ ਸੁੱਕ ਕੇ ਹਾਰਡ ਹੋਣਗੇ, ਵੈਸੇ ਭੁਰਭੁਰੇ ਜਿਹੇ ਆ, ਬਹੁਤ ਵਧੀਆ।
ਉਹਦੇ ਗੁੜ ਦੇ ਆ ਨਾ, ਤਾਂ ਕਰਕੇ ਭੁਰਭੁਰੇ ਆ।
ਹੂੰ ਮਿੱਠਾ ਮਿੱਠਾ ਬੜਾ ਘੈਂਟ ਆ। ਮੈਨੂੰ ਲੱਗਦਾ ਮੈਂ ਬਣਦੇ ਬਣਦੇ ਖਾਈ ਜਾਣੇ ਨਾਲ ਇੰਨੇ ਇੱਕ ਤਾਂ। ਲੈ ਵੀ ਇੱਕ ਹੋਰ ਗੱਲ ਦਾ ਧਿਆਨ ਰੱਖਿਓ ਕਿ ਆਹ ਦੇਖੋ, ਇਹ ਇਦਾਂ ਵਿੱਚ ਪਾ ਕੇ ਕੜਛੀ ਦੇ ਫਿਰ ਵਿੱਚ ਸੁੱਟਣੇ ਆ, ਨਹੀਂ ਤਾਂ ਤੇਲ ਤੇਲ ਵੀ ਪੈ ਸਕਦਾ, ਹਨਾ?
ਹਮ ਛੋਟੇ ਆ ਨਾ ਇਹ, ਫਿਰ ਵੱਡੇ ਵੱਡੇ ਹੋਵੇ ਤਾਂ ਚੱਲ ਜਲਦੀ ਜਲਦੀ ਰੱਖੇ ਜਾਂਦੇ ਆ।
ਹੂੰ
ਇੱਧਰ ਟਾਈਮ ਲੱਗਦਾ ਫਿਰ ਇਹਨਾਂ ਨੂੰ ਛੋਟਾ ਛੋਟਾ ਨੂੰ, ਤਾਂ ਕਰਕੇ ਵਿੱਚ ਪਾ ਕੇ ਆਪਾਂ ਰੱਖ ਲਈਏ, ਫਿਰ ਜਲਦੀ ਪੈ ਜਾਂਦੇ ਆ।
ਹੂੰ ਹੂੰ
ਇੱਦਾਂ ਤਾਜ਼ਾ ਹੀ ਬਣਿਆ ਇਹ, ਤਾਂ ਕਰਕੇ ਚੁੱਭੜ ਜਾਂਦੇ ਛੇਤੀ।
ਹੂੰ ਉਹਦੇ ਅੰਦਰ ਉਧਰ ਨਾਲ ਕੱਟ ਕੱਟ ਕੇ ਪਾਈ ਜਾਂਦੀ। ਆਹ ਦੇਖ, ਇੱਧਰ ਮੇਰੀ ਲਾਡੋ ਕੀ ਕਰਦੀ ਐ? ਹਾਂਜੀ ਬੇਬੀ ਦੇਖਦੇ ਜੀ, ਹੈ ਕਾਰਟੂਨ ਦੇਖਦਾ ਜੀ। ਓਕੇ, ਚੀਜੀ ਕੀ ਖਾਂਦਾ ਦੱਸੋ ਤੁਸੀਂ? ਨਾਲ ਦੀ ਨਾਲ ਖਾਂਦੇ ਜੀ ਸ਼ੱਕਰ ਪਾਰੇ। ਓਕੇ, ਵੈਰੀ ਗੁੱਡ। ਖਾ ਲਓ, ਖਾ ਲਓ ਪੁੱਤ, ਦੇਖ ਲਓ ਟੀਵੀ। ਲੈ ਵੀ ਬਣਦੇ ਬਣਦੇ ਹਰਮਨ ਨੂੰ ਦੇ ਦਈਏ ਨਾ। ਲੈ ਹਮੇ ਖਾ ਲਾ ਮੇਰੇ ਪੁੱਤ, ਠੀਕ ਹੈ? ਚੀਜੀ ਖਾ ਲਓ ਮੇਰਾ ਬੇਬੀ, ਠੀਕ ਹੈ?
ਨਾ ਰਹਿ ਜਾਵੇ ਨਾ।
ਹੂੰ ਸਲੋ ਤੇ ਪਕਾਣੇ ਆ ਇਹ।
ਮੀਡੀਅਮ ਜੋ।
ਹੂੰ
ਇੱਕ ਵਾਰੀ ਪੂਰਾ ਤੇਲ ਗਰਮ ਹੋ ਗਿਆ, ਫਿਰ ਤਾਂ ਸਲੋ ਤੇ।
ਲਓ ਜੀ, ਇਹ ਹੈਗਾ ਆਪਣਾ ਫਾਈਨਲ ਪ੍ਰੋਡਕਟ। ਆ ਦੇਖੋ, ਗੋਲ ਬਿਸਕੁਟ ਵੀ ਬਣਾਏ ਆ ਵਿੱਚ ਵਿੱਚ ਤੇ ਆਪ ਬਣਾਏ ਮਿੱਠੇ ਸ਼ੱਕਰਪਾਰੇ ਗੁੜ ਗੁੜ ਵਾਲੇ।